ਔਰ ਮਾਪਿਆਂ ਨੇ ਦੱਸਿਆ ਕਿਵੇਂ ਪੈਂਤੀ ਪੈਂਤੀ ਹਜ਼ਾਰ ਫੀਸਾਂ, ਵਰਦੀਆਂ ਜਿੱਥੋਂ ਉਹ ਕਹਿੰਦੇ ਸੀ ਉੱਥੋਂ ਲਓ, ਕਿਤਾਬਾਂ ਜਿੱਥੋਂ ਉਹ ਕਹਿੰਦੇ ਨੇ ਉੱਥੋਂ ਲਓ, ਰੇਟ ਘਟਾ ਨਹੀਂ ਸਕਦੇ, ਟਿਊਸ਼ਨ ਅਲੱਗ ਰੱਖੋ। ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜ੍ਹਾਈ ਤੇ ਚਲੀ ਜਾਂਦੀ ਸੀ। ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਮਜਬੂਰੀ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਆਰਥਿਕ ਮਜਬੂਰੀ ਸੀ ਕਿ ਪ੍ਰਾਈਵੇਟ ਜੋਗੀ ਫੀਸ ਹੈ ਨਹੀਂ, ਸਰਕਾਰੀ 'ਚ ਹੀ ਪੜ੍ਹਾ ਲੈਂਦੇ ਹਾਂ, ਜੇ ਉਹਦੀ ਕਿਸਮਤ 'ਚ ਹੋਇਆ ਕੁਝ ਬਣ ਜਾਊਗਾ, ਨਹੀਂ ਤਾਂ ਦਿਹਾੜੀ ਦੱਪਾ ਹੈਗਾ ਹੀ ਹੈ, ਜਿਹੜਾ ਕੰਮ ਕਰਦੇ ਆ ਉਹ ਕਰੀ ਜਾਊਗਾ। ਕੋਈ ਜ਼ਿਆਦਾ ਉਮੀਦਾਂ ਨਹੀਂ ਸੀ, ਸੁਪਨੇ ਛੱਡਤੇ ਸੀ। ਸ਼ਾਇਰ ਨੇ ਕਿਹਾ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਉਸ ਤੋਂ ਵੀ ਖਤਰਨਾਕ ਹੁੰਦਾ ਹੈ ਬੰਦੇ ਦਾ ਮੁਰਦਾ ਸ਼ਾਂਤੀ ਨਾਲ ਭਰ ਜਾਣਾ। ਸੋ ਸੁਪਨੇ ਸਾਡੇ ਕਿਸੇ ਅੰਗਰੇਜ਼ਾਂ ਨੇ ਨਹੀਂ ਤੋੜੇ, ਸੁਪਨੇ ਲੈਣ ਤੋਂ ਸਾਨੂੰ ਕਿਸੇ ਅਮਰੀਕਾ ਵਾਲਿਆਂ ਨੇ ਨਹੀਂ ਰੋਕਿਆ, ਸੁਪਨੇ ਸਾਡੇ ਸਾਡੇ ਆਪਣਿਆਂ ਨੇ ਤੋੜੇ, ਸਾਡੇ ਆਪਣਿਆਂ ਨੇ ਸੁਪਨੇ ਸਾਡੇ ਚੂਰ-ਚੂਰ ਕੀਤੇ। ਜਦੋਂ ਉਹ ਸਵਾਰਥੀ ਹੋ ਗਏ, ਆਪਣੇ ਬੱਚਿਆਂ ਨੂੰ ਤਾਂ ਪਹਾੜਾਂ ਵਾਲੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਾਇਆ ਤੇ ਸਾਡੇ ਵਾਲੇ ਬੱਚਿਆਂ ਵਾਸਤੇ ਉਹ ਸਕੂਲ ਛੱਡਤੇ ਜਿੱਥੇ ਨਾ ਬਾਥਰੂਮ ਹੈ, ਨਾ ਬੈਠਣ ਨੂੰ ਬੈਂਚ ਹੈ, ਨਾ ਪੀਣ ਨੂੰ ਪਾਣੀ ਹੈ, ਨਾ ਕੋਈ ਇਨਫਰਾਸਟ੍ਰਕਚਰ ਹੈ, ਨਾ ਲੈਬ ਹੈ, ਨਾ ਲੈਬੋਰਟਰੀ ਹੈ, ਨਾ ਕੋਈ ਪ੍ਰੈਕਟੀਕਲ ਵਾਸਤੇ ਕੋਈ ਅਲੱਗ ਜਗ੍ਹਾ ਹੈ, ਕੁਛ ਨਹੀਂ। ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ ਚੋਂ। ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ। ਮੈਂ ਉਦੋਂ ਐਮਪੀ ਸੀ ਸੰਗਰੂਰ ਤੋਂ। ਮੈਂ ਕੀ ਗੱਲ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਆ ਬੱਚੇ। ਮੈਂ ਕਿਹਾ ਵੀ ਟੀਚਰ ਅੱਛੇ ਨਹੀਂ ਹੈਗੇ? ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ। ਮੈਂ ਫਿਰ ਹੋਰ ਫਿਰ ਹੁਣ ਕੀ ਹੋ ਗਿਆ ਫਿਰ? ਕਹਿੰਦਾ ਪਰ ਇਹ ਹੈ ਵੀ ਇਹ ਕਿਹਾ ਹੋਇਆ ਸਾਡੇ ਬੱਚਿਆਂ ਨੂੰ, ਕਾਪੀ ਪੈਨ ਭਾਵੇਂ ਘਰੇ ਭੁੱਲ ਆਇਓ, ਕੌਲੀ ਤੇ ਚਮਚਾ ਨਹੀਂ ਭੁੱਲ ਕੇ ਆਉਣਾ। ਮਿਡ ਡੇ ਮੀਲ ਸੈਂਟਰ ਬਣ ਗਏ ਸੀ ਦਲੀਆ ਖਵਾਉਣ ਵਾਲੇ, ਬਸ ਹੋਰ ਕੋਈ ਉੱਥੇ ਪੜ੍ਹਾਈ ਪੜੂਈ ਨਾਂ ਦੀ ਨਾ ਉਮੀਦ ਕੀਤੀ ਜਾਂਦੀ ਸੀ, ਨਾ ਹੀ ਮਾਪੇ ਉਮੀਦ ਕਰਦੇ ਸੀ, ਨਾ ਹੀ ਕੋਈ ਕਿਸੇ ਹੋਰ ਨੂੰ ਫਿਕਰ ਸੀ। ਸੋ ਅਸੀਂ ਤਿੰਨ ਸਾਲ ਪਹਿਲਾਂ ਸੋਲਾਂ ਮਾਰਚ ਨੂੰ ਇੱਥੇ ਪਵਿੱਤਰ ਧਰਤੀ ਖਟਕੜ ਕਲਾਂ ਤੇ ਆਏ, ਸਹੁੰ ਚੁੱਕੀ। ਉਹ ਸਹੁੰ ਚੁੱਕਣ ਜੋਗੇ ਤੁਸੀਂ ਬਣਾਇਆ, ਤੁਸੀਂ ਵੀ ਨਾਲ ਹੀ ਸਹੁੰ ਚੁੱਕੀ ਸੀ ਕਿ ਬਦਲਾਂਗੇ। ਬੱਚੇ ਬਾਹਰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਜਾ ਰਹੇ ਨੇ, ਹਾਲਾਤ ਬਦਲਾਂਗੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਥੋੜੀ ਜਿਹੀ ਲੰਮੀ ਹੋ ਗਈ ਪਰ ਸੂਰਜ ਚੜੂਗਾ। ਮੈਂ ਕਹਿੰਦਾ ਰਿਹਾ, ਚੜ੍ਹਨ ਲੱਗਿਆ, ਜਿਹਨੂੰ ਆਪਾਂ ਕਹਿੰਦੇ ਪੌ ਫੁੱਟ ਗਈ, ਲਾਲੀ ਦਿਖਣ ਲੱਗ ਗਈ, ਸੂਰਜ ਹੁਣ ਅੱਗੇ ਅੱਗੇ ਤਾਹਾਂ ਤਾਹਾਂ ਹੀ ਜਾਊਗਾ। ਹੁਣ ਬਸ ਵਿੱਦਿਆ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ, ਰੋਜ਼ਗਾਰ ਦਾ ਸੂਰਜ ਚੜੂਗਾ, ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ। ਹਰ ਰੋਜ਼ ਚੜ੍ਹ ਰਿਹਾ, ਹਰ ਰੋਜ਼ ਸੂਰਜ ਉੱਪਰ ਹੋ ਰਿਹਾ। ਹੁਣ ਤੱਕ ਚੁਰੰਜਾ ਹਜ਼ਾਰ ਤਿੰਨ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਖੜਾ ਜੀ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਆਮ ਘਰਾਂ ਦੇ ਧੀਆਂ ਪੁੱਤਾਂ ਨੌਕਰੀਆਂ ਮਿਲੀਆਂ ਨੇ, ਮੈਰਿਟ ਦੇ ਵਿੱਚ ਆਏ ਨੇ। ਕਈ ਘਰਾਂ 'ਚ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਕਈ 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 ਬੱਚਿਆਂ ਨੂੰ ਇੱਕ ਸਾਲ 'ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ, ਹੋਰ ਪੜ੍ਹ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ। ਪੰਜ ਜੀ, ਪੰਜ ਨੌਕਰੀਆਂ ਬਸ ਆ ਬੈਠੇ ਨੇ ਸਾਹਮਣੇ। ਕੋਈ ਪੈਸਾ ਤਾਂ ਨਹੀਂ ਲੱਗਿਆ ਜੀ, ਕੋਈ ਸਿਫਾਰਿਸ਼ ਕਿਸੇ ਦੀ। ਘਰੇ ਚਿੱਠੀ ਆਉਂਦੀ ਹੈ ਜੀ ਵੀ ਆ ਜਾ ਭਾਈ, ਕੁਰਸੀ ਉਡੀਕੀ ਜਾਂਦੀ ਹੈ ਤੈਨੂੰ। ਇਸ ਤੋਂ ਪਹਿਲਾਂ ਕੀ ਹੁੰਦਾ ਸੀ? ਆਪਾਂ ਜਿੰਦਾਬਾਦ ਮੁਰਦਾਬਾਦ ਤੇ ਇਹਨਾਂ ਦੇ ਧੀਆਂ ਪੁੱਤ ਚੇਅਰਮੈਨ, ਲਾਲ ਬੱਤੀਆਂ, ਟੂੰ ਟੂੰ, ਇੱਧਰ ਨੂੰ ਤਾਂ ਇੱਧਰ ਨੂੰ ਕੌਣ ਲੰਘ ਗਿਆ, ਇਹਦਾ ਮੁੰਡਾ ਲੰਘ ਗਿਆ, ਇਹਦਾ ਭਤੀਜਾ ਲੰਘ ਗਿਆ, ਇਹਦਾ ਜੀਜਾ ਲੰਘ ਗਿਆ, ਇਹਦਾ ਸਾਲਾ ਲੰਘ ਗਿਆ, ਬਸ ਆਹੀ ਸੀ। ਆਪਾਂ ਤਾਂ ਕਦੇ ਲੰਘੇ ਨਹੀਂ, ਆਪਾਂ ਤਾਂ ਪਰ ਪਰਾਂ ਹੀ ਕਰਦੇ, ਪਰਾਂ ਹੋ ਜਾਓ, ਪਰਾਂ ਜੀਜੇ ਨੇ ਲੰਘਣਾ, ਪਰਾਂ ਹੋ ਜਾਓ, ਸਾਲੇ ਨੇ ਲੰਘਣਾ, ਆਹੀ ਚਲੀ ਗਿਆ। ਸੋ ਵੀਰੋ, ਇਹ ਦਿੱਲੀ ਤੋਂ ਹਨੇਰੀ ਉੱਠੀ। ਉਹ ਕਹਿੰਦੇ ਆ ਜਿਵੇਂ ਆਪਾਂ ਕਹਿੰਦੇ ਦੀਵੇ ਤੋਂ ਲੋ ਲੈ ਕੇ, ਦੀਵੇ ਤੋਂ ਜੋਤ ਤੋਂ ਜੋਤ ਜਗਦੀ ਆ। ਅਸੀਂ ਅਸੀਂ ਦਿੱਲੀ ਵਾਲੇ ਸਿੱਖਿਆ ਵਾਲੇ ਦੀਵੇ ਤੋਂ ਅਸੀਂ ਜਗ ਜੋਤ ਲੈ ਲਈ। ਦਿੱਲੀ ਨਾਲੋਂ ਸਾਨੂੰ ਸੌਖਾ ਇਹ ਰਿਹਾ ਕਿ ਤਜਰਬੇ ਇਹ ਕਰੀ ਗਏ, ਔਖੇ ਇਹ ਹੋਈ ਗਏ, ਬਣਿਆ ਬਣਾਇਆ ਮਾਡਲ ਆਪਾਂ ਲੈ ਲਿਆ ਜਦੋਂ ਬਣ ਗਿਆ। ਇਹਨਾਂ ਨੂੰ ਮੁਸ਼ਕਲਾਂ ਇਹ ਸੀ, ਦਿੱਲੀ ਜਗ੍ਹਾ ਘੱਟ ਹੈ, ਦਿੱਲੀ 'ਚ ਸਕੂਲ ਆਏ ਨੇ, ਆਪਣੇ ਆਏ ਨੇ, ਗਰਾਊਂਡਾਂ ਨੇ ਸਕੂਲਾਂ 'ਚ, ਬੜੇ ਬੜੇ ਸਕੂਲ ਆਪਣੇ ਕੋਲ ਤਾਂ ਪੱਚੀ ਪੱਚੀ ਕਿੱਲਿਆਂ ਦੇ ਸਕੂਲ ਵੀ ਹੈਗੇ ਨੇ। ਸੋ ਆਪਾਂ ਨੂੰ ਫਾਇਦਾ ਹੈ ਗਿਆ, ਆਪਾਂ ਗਰਾਊਂਡਾਂ ਹੀ ਬਣਾਤੀਆਂ ਤੇ ਨਾਲ ਜਿਹੜਾ ਬਹੁਤ ਸ਼ਾਨਦਾਰ ਲੈਬ ਬਣ ਗਈਆਂ। ਸਾਡੇ ਟੀਚਰਾਂ ਨੂੰ ਅਸੀਂ Singapore, Finland, I I M Ahmedabad ਟੀਚਰਾਂ ਨੂੰ ਟ੍ਰੇਨਿੰਗ ਵਾਸਤੇ ਭੇਜਦੇ ਹਾਂ ਕਿ ਪੜ੍ਹਾਈ ਦੇ ਨਵੇਂ ਤਰੀਕੇ ਸਿੱਖ ਕੇ ਆਓ, ਫਿਰ ਇੱਥੇ ਆ ਕੇ ਆਪਣੇ ਸਾਥੀਆਂ ਨੂੰ ਵੀ ਸਿਖਾਓ ਤੇ ਆਪਣੇ ਸਟੂਡੈਂਟਾਂ ਨੂੰ ਵੀ ਪੜ੍ਹਾਓ। ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰਟਰੀਆਂ, ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ, ਐਲ ਈ ਡੀ ਸਕਰੀਨਾਂ ਲੱਗੀਆਂ ਨੇ। ਬੱਚਿਆਂ ਨੇ ਦੱਸਿਆ ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਜੀ, ਅੱਧਿਆਂ ਤੋਂ ਵੱਧ ਪ੍ਰਾਈਵੇਟ ਸਕੂਲਾਂ ਚੋਂ ਆਏ। ਮੈਂ ਪੁੱਛਿਆ, ਮੈਂ ਕਿਹਾ ਵੀ ਤੈਨੂੰ ਕਿਹਨੇ ਕਿਹਾ ਸੀਗਾ ਵੀ ਇੱਥੇ ਆ? ਕਹਿੰਦੇ ਵੀ ਮੇਰੇ ਡੈਡੀ ਨੇ ਕਿਹਾ ਸੀ। ਮੈਂ ਤੇਰੇ ਡੈਡੀ ਨੂੰ ਕਿਹਨੇ ਕਿਹਾ ਸੀ? ਕਹਿੰਦੇ ਜੀ ਉਹਨਾਂ ਦਾ ਇੱਕ ਦੋਸਤ ਹੈ, ਉਹਨਾਂ ਦੀ ਬੇਟੀ ਇੱਥੇ ਪਹਿਲਾਂ ਪੜ੍ਹਦੀ ਸੀ, ਉਹਨੇ ਕਿਹਾ ਕਿ ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਤੂੰ ਆਪਣੀ ਬੇਟੀ ਨੂੰ ਵੀ ਇੱਥੇ ਲਾ ਦੇ। ਤੇ ਇਸ ਤਰ੍ਹਾਂ ਕਰਕੇ ਜਿਹਨੂੰ ਆਪਾਂ ਮਾਊਥ ਪਬਲਿਸਿਟੀ ਕਹਿੰਦੇ ਆ, ਸਰਕਾਰੀ ਸਕੂਲਾਂ ਦੀਆਂ ਐਂ ਗੱਲਾਂ ਹੋਣ ਲੱਗ ਗਈਆਂ ਹੁਣ ਵੀ ਉੱਥੇ ਲਾ ਦਿਓ, ਨਾਲੇ ਫੀਸ ਨਹੀਂ ਹੈਗੀ, ਨਾਲੇ ਪੜ੍ਹਾਈ ਸ਼ਾਨਦਾਰ ਹੈ। ਇਹ ਇਕੱਲਾ ਟੀਵੀ ਤੇ ਐਡਾਂ ਦੇਣ ਨਾਲ ਨਹੀਂ ਇਹ ਗੱਲ ਬਣਨੀ, ਜਦੋਂ ਤੁਹਾਡੇ ਆਪਸ 'ਚ ਗੱਲਾਂ ਚੱਲਣਗੀਆਂ ਨਾ, ਉਦੋਂ ਇਹ ਚੀਜ਼ਾਂ ਤਾਂਹ ਜਾਣਗੀਆਂ ਜੀ, ਹੌਲੀ ਹੌਲੀ ਜਾਣਗੀਆਂ। ਮਾਪੇ ਮਿਲੇ ਔਰ ਮਾਪਿਆਂ ਨੇ ਦੱਸਿਆ ਕਿਵੇਂ ਪੈਂਤੀ ਪੈਂਤੀ ਹਜ਼ਾਰ ਫੀਸਾਂ, ਵਰਦੀਆਂ ਜਿੱਥੋਂ ਉਹ ਕਹਿੰਦੇ ਸੀ ਉੱਥੋਂ ਲਓ, ਕਿਤਾਬਾਂ ਜਿੱਥੋਂ ਉਹ ਕਹਿੰਦੇ ਨੇ ਉੱਥੋਂ ਲਓ, ਰੇਟ ਘਟਾ ਨਹੀਂ ਸਕਦੇ, ਟਿਊਸ਼ਨ ਅਲੱਗ ਰੱਖੋ। ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜ੍ਹਾਈ ਤੇ ਚਲੀ ਜਾਂਦੀ ਸੀ। ਤੇ ਹੁਣ ਉਹ ਕਹਿੰਦੇ ਜੀ ਨਾਲੇ ਪੈਸੇ ਬਚਦੇ ਨੇ, ਨਾਲੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਬੱਚਾ ਇਸ ਸਕੂਲ 'ਚ ਪੜ੍ਹਦਾ। ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਸਾਡਾ ਬੱਚਾ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ। ਤੇ ਉਹ ਕੋਈ ਬੱਚਾ ਵੀ ਡਾਕਟਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਹੁਣ। ਇੰਜੀਨੀਅਰ, ਰੋਬੋਟਿਕ ਇੰਜੀਨੀਅਰ ਕਿਹਾ ਇੱਕ ਬੱਚੇ ਨੇ, ਰੋਬੋਟਿਕ ਇੰਜੀਨੀਅਰ ਬਣੂਗਾ ਜੀ, ਰੋਬੋਟ ਨੂੰ ਚਲਾਉਣ ਵਾਲਾ ਇੰਜੀਨੀਅਰ, ਰੋਬੋਟ ਤੋਂ ਵੀ ਤਾਂਹ ਵਾਲੀ ਗੱਲਬਾਤ। ਮਤਲਬ ਵਧੀਆ ਸੁਪਨੇ ਨੇ। ਅਬਦੁਲ ਕਲਾਮ ਜੀ ਦੇ ਨਾਂ ਤੇ ਰੱਖਿਆ ਇਹ ਬਲਾਕ। ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ, ਪ੍ਰਿੰਸੀਪਲ ਸਾਹਿਬ ਨੂੰ ਮੈਂ ਕਹਿਣਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੁਪਨੇ ਨੇ ਬੱਚਿਆਂ ਦੇ ਕਿ ਆਹ ਆਹ ਬਣਾਂਗੇ ਜੀ, ਆਹ ਬਣਾਂਗੇ, ਜੇਈ ਕਰਾਂਗੇ, ਨੀਟ ਕਲੀਅਰ ਕਰਾਂਗੇ।
ਸੋ ਚੰਗੇ ਬੰਦਿਆਂ ਨੂੰ, ਪੜ੍ਹੇ ਲਿਖੇ ਬੰਦਿਆਂ ਦੀਆਂ ਨਾਵਾਂ ਤੇ ਸਕੂਲਾਂ ਦੇ ਬਲਾਕ ਬਣਾਓ। ਪਹਿਲਾਂ ਤਾਂ ਸਾਰੇ ਹੀ ਲੀਡਰਾਂ ਦੇ ਨਾਂ ਤੇ ਚੱਲਦੇ ਸੀ ਕੰਮ, ਸਾਰਾ ਕੁਝ ਹੀ ਉਹਨਾਂ ਦੇ ਨਾਂ ਤੇ। ਸੋ ਹੁਣ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਪੰਜਾਬ ਵਾਲਿਆਂ ਕ੍ਰਾਂਤੀ ਲਿਆਉਣ ਨੂੰ ਜ਼ਿਆਦਾ ਟਾਈਮ ਲਾਉਂਦੇ ਨਹੀਂ ਅਸੀਂ, ਬਾਹਲਾ ਉਡੀਕਦੇ ਨਹੀਂ ਹੈਗੇ ਅਸੀਂ। ਅੱਜ ਤਾਂ ਜਿਹੜੀ ਚੀਜ਼ ਨੂੰ ਪੈ ਗਏ ਪੈ ਗਏ। ਫਿਰ ਜੇ ਗੰਨੇ ਨੂੰ ਪੈ ਗਏ ਤਾਂ ਫਿਰ ਗੰਨਾ ਮਿੱਲਾਂ ਜਿੰਨਾ ਚਿਰ ਭੱਜਦੀਆਂ ਨੇ ਓਨਾ ਚਿਰ ਗੰਨਾ ਨਹੀਂ ਆਉਣੋਂ ਹਟਦਾ। ਫਿਰ ਜੇ ਆਲੂਆਂ ਨੂੰ ਪੈ ਗਏ ਤਾਂ ਆਲੂਆਂ ਨੂੰ ਪੈ ਗਏ, ਫਿਰ ਜੇ ਝੋਨੇ ਨੂੰ ਪੈ ਗਏ ਤਾਂ ਪੈ ਗਏ ਝੋਨੇ ਨੂੰ, ਫਿਰ ਜੇ ਬਾਹਰਲੇ ਵਿਦੇਸ਼ਾਂ ਨੂੰ ਪੈ ਗਏ ਤਾਂ ਫਿਰ ਦੇਖ ਲਓ ਹੁਣ ਬਹੁਤ ਪੈ ਗਏ ਬਸ। ਫਿਰ ਜਿੰਨਾ ਚਿਰ ਉਹਨਾਂ ਨੇ ਹੱਥ ਖੜੇ ਨਹੀਂ ਕੀਤੇ, ਬਸ ਕਰੋ ਯਾਰ ਹੁਣ ਵੀ ਕਿਹੜੇ ਕਿਹੜੇ ਤਰੀਕੇ ਨੇ, ਬਥੇਰੇ ਬਾਰਡਰ ਬੰਦ ਕਰਕੇ ਦੇਖ ਲਏ ਅਸੀਂ, ਪਤਾ ਨਹੀਂ ਕਿੱਥੋਂ ਦੀ ਆ ਜਾਂਦੇ ਹੋ। ਸੋ ਪੰਜਾਬੀ ਹਾਂ, ਜਿੱਧਰ ਨੂੰ ਪੈ ਗਏ ਪੈ ਗਏ। ਤੇ ਹੁਣ ਦੋ ਕੰਮਾਂ ਨੂੰ ਪਏ ਹੋਏ ਆ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ ਹੋਏ ਆ।